1 ਜੂਨ ਤੋਂ 6 ਜੂਨ ਤੱਕ ਹੋਏ ਕੱਲੂ ਘਾਰੇ ਦੇ ਸਾਕੇ ਨੂੰ ਯਾਦ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਦਾ ਤਵਸਤ ਮਾਡਲ ਸੰਗਤਾਂ ਦੇ ਦਰਸ਼ਨ ਦੇ ਲਈ ਰੱਖਿਆ ਗਿਆ ਹੈ। ਹਰ ਸਾਲ ਇਹ ਸ਼ਹੀਦੀ ਹਫ਼ਤਾ ਮਨਾਇਆ ਜਾਂਦਾ ਹੈ ਤੇ ਇਸ ਵਾਰ ਵੀ ਸ਼ਹਾਦਤ ਦਾ ਜ암 ਪੀਣ ਵਾਲੇ ਸਿੰਘਾਂ ਤੇ ਸਿੰਘਣੀਆਂ ਦੀ ਸ਼ਹਾਦਤ ਨੂੰ ਯਾਦ ਕਰਕੇ ਇਸ ਦਿਹਾੜੇ ਨੂੰ ਮਨਾਇਆ ਜਾਵੇਗਾ। ਇਸ ਮੌਕੇ ਜਾਣਕਾਰੀ ਦਿੰਦਿਆਂ ਸਿੱਖ ਬੁੱਧੀਜੀਵੀ ਨੇ ਦੱਸਿਆ ਇਹ ੱਲੂ ਕਾਰੇ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੀ ਅਰੰਭਤਾ ਕਰ ਸੰਪੂਰਨ ਹੋਣ ਤੇ ਭੋਗ ਪਾਏ ਜਾਂਦੇ ਨੇ ਤੇ ਸ਼ਹੀਦਾਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਕੀਤੀ ਜਾਂਦੀ ਹੈ ਇਸ ਤੋਂ ਇਲਾਵਾ 1984 ਦੇ ਸਾਕੇ ਦੇ ਵਿੱਚ ਤਵਸਤ ਹੋਈ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਅਤੇ ਭਾਰਤੀ ਫੌਜਾਂ ਦੀ ਗੋਲੀਆਂ ਲੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੰਗਤਾਂ ਦੇ ਦਰਸ਼ਨ ਲਈ ਰੱਖੇ ਜਾਂਦੇ ਨੇ ਤਾਂ ਜੋ ਅੱਜ 40 ਸਾਲ ਬਾਅਦ ਵੀ ਲੋਕ ਆਪਣੇ ਸਾਕੇ ਤੇ ਆਪਣੇ ਇਤਿਹਾਸ ਦੇ ਨਾਲ ਰੂਬਰੂ ਹੋ ਸਕਣ ਸਾਨੂੰ ਬਤਾਤੀ ਉਹ ਮੋਡਲ ਆਇਆ ਗਿਆ ਵਾ ਹਾਲ ਤੱਕ ਦਾ ਫਾਲਸਾ ਟਿਕਨਸਾ ਵਾਇਰੋਲਜੀ ਦਾ ਹਾਲਤਾ ਵਾਇਰੋਲਜੀ ਕੀ ਫਤੇ ਅਕਸ਼ੰਡ ਸ੍ਰੀ ਹਰਮੰਦਰ ਸਾਹਿਬ ਅਤੇ ਸ੍ਰੀ ਕਾਲ ਤਖਤ ਸਾਹਿਬ ਜਨ 1984 ਦਾ ਜੋ ਕੱਲੂ ਕਾਰਾ ਸਿੱਖ ਪੰਥ ਜਦੋਂ ਵੀ ਇਸ ਹਾਲ ਇਹ ਦੇਣ ਆਉਂਦੇ ਆ 1 ਜੂਨ ਤੋਂ ਲੈ ਕੇ 6 ਜੂਨ ਤੱਕ ਤਾ ਸਮੁੱਚੇ ਸੰਸਾਰ ਭਰ ਦੀਆਂ ਸੰਤਾ ਇਸ ਸਾਕੇ ਨੂੰ ਜਿਸ ਤਰ੍ਹਾਂ ਮੌਜੂਦਾ ਹਕੂਮਤਾਂ ਨੇ ਇਥੇ ਕਾਲ ਤੱਕ ਸਾਹਿਬ ਨੂੰ ਟਹਿ ਟੇ ਰਹੀ ਕੀਤਾ ਸਾਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਗੋਲੀਆਂ ਲੱਗੀਆਂ ਬਿਆੰਤ ਸ਼ੂਰਮੇ ਬਹਾਦਰ ਯੋਧਿਆਂ ਨੇ ਜਿੱਥੇ ਵੱਡੀ ਜੰਗ ਲੜੀ ਉਥੇ ਸ਼ਹੀਦਾਂ ਦੇ ਸਰਦਾਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ 3 ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਦੂਰ ਬਰੇਡੇ ਤੋਂ ਸਿੱਖ ਸੰਤਾਂ ਬੱਚੇ ਬੀਬੀਆਂ ਉਹ ਵੀ ਸੱਚਖੰਡ ਸਰਵਰ ਹਨ ਮੰਦਰ ਸਾਹਿਬ ਆਈਆਂ ਹੋਈਆਂ ਸਨ ਤਾਂ ਉਸ ਵੇਲੇ ਹਿੰਦੁਸਤਾਨ ਦੀ ਹਕੂਮਤ ਨੇ ਇਤੋਂ ਦੀਆਂ ਫੌਜਾਂ ਨੇ ਚਾਰ ਸਪیرے ਘੇਰਾਬੰਦੀ ਕਰਕੇ 3 ਜੂਨ ਤੋਂ ਲੈ ਕੇ ਕਰਕੇ 6 ਜੂਨ ਤੱਕ ਹਮਲਾ ਕੀਤਾ ਬਹੁਤ ਵੱਡਾ ਜੰਗ ਹੋਇਆ ਅਤੇ ਸੰਤ ਬਾਬਾ ਜਰਨੈਲ ਸਿੰਘ ਹਾਲਸਾ ਪਿੰਡਰਾਵਾਲੇ ਅਮਰ ਸ਼ਹੀਦ ਜੀ ਵੀ ਸਦੀ ਦੇ ਮਹਾਨ ਸਿੱਖ ਦੇ ਨਾਲ ਅਸਸ ਕੇ ਜਿਉਂਦਾ ਜਿੰਦਾਵਾਰਨ ਵਾਲੇ ਸ਼ਹੀਦیاں ਪਾਉਣ ਵਾਲੇ ਮਹਾਨ ਯੋਧਿਆਂ ਨੇ ਮੌਕੇ ਦੀ ਹਕੂਮਤ ਔਜਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੇ ਪਵਿੱਤਰ ਸਥਾਨ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਦਿਆ ਹੋਇਆ ਸਹਾਦੇ ਦੇ ਜਾਮਤੀ ਸੋ ਇਹ ਜਿਹੜਾ ਇੱਕ ਸਾਕਾ ਇਹ ਸਿੱਖ ਪੰਥ ਕਦੇ ਵੀ ਇਹਨੂੰ ਭੁਲਾ ਨਹੀਂ ਸਕਦਾ ਇਹਨੂੰ ਹਮੇਸ਼ਾ ਹੀ ਜੂਨ ਨੂੰ 83 ਤੇ ਜਦੋਂ ਇਹ ਸਮਾਂ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋ ਕਰਕੇ ਇਹਦੇ ਕੋ ਪਾਏ ਜਾਂਦੇ ਨੇ ਕੀਰਤਨ ਹੁੰਦਾ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨੂੰ ਮੁਖਾਤਬ ਹੁੰਦੇ ਨੇ ਅਤੇ ਇਸੇ ਤਰ੍ਹਾਂ ਹੀ ਫਿਰ ਆਪੋ ਆਪਣੇ ਸਥਾਨਾਂ ਤੇ ਗੁਰਦੁਆਰਿਆਂ ਤੇ ਵੀ ਇਹਨਾਂ ਸ਼ਹੀਦਾਂ ਦੀ ਯਾਦਗਾਰ ਮਨਾਈ ਜਾਂਦੀ। ਤੋਂ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਕੇਂਦਰੀ ਸਥਾਨ ਤੇ ਵੀ ਇਹ ਜਿਹੜਾ ਦਿਨ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਂਦਾ ਜੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਦੀ ਰਹਿਨਮਾਈ ਹੇਠ ਪਿਛਲੇ ਲੰਮੇ ਸਮਿਆਂ ਤੋਂ ਇਹ ਅਸੀਂ ਮਨਾ ਰਹੇ ਹਾਂ। ਲੇਕਿਨ ਜਿਹੜਾ ਇਸ ਵਾਲਾ ਜਿਹੜਾ 83 ਦਾ ਜਿਹੜਾ ਦਿਹਾੜਾ ਉਹ ਆਪਣੇ ਆਪ ਦੀ ਵੀ ਇੱਕ 40 ਸਾਲ ਪੂਰੇਆਂ ਕਰਨ ਜਾ ਰਿਹਾ ਸੋ 40 ਸਾਲ ਜਦੋਂ ਕੋਈ ਹੋ ਜਾਂਦੇ ਆ ਜਾਂ 50 ਸਾਲ ਹੋ ਜਾਂਦੇ ਆ ਜਾਂ 25 ਸਾਲ ਹੋ ਜਾਂਦੇ ਆ ਕੋਈ ਆਪਣੇ ਆਪ ਦੇ ਵਿੱਚ ਕੀ ਯਾਦਗਾਰੀ ਜੋ ਮਨਾਉਣਾ ਖਾਲਸਾ ਪੰਥ ਲਈ ਆਪਣਾ ਫਰਜ ਹੈ ਸੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਵੀ ਇਸ 40 ਸਾਲਾਂ ਦੇ ਵਿੱਚ ਵਿਸ਼ੇਸ਼ ਆਦੇਸ਼ ਜਾਰੀ ਕੀਤੇ ਨੇ ਜਿਹਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜਿੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਉੱਥੇ 4 ਜੂਨ ਤੋਂ ਲੈ ਕਰਕੇ 6 ਜੂਨ ਤੱਕ ਮੌਜੂਦਾ ਹਕੂਮਤਾਂ ਨੂੰ ਆਪਣਾ ਉਹ ਇਤਿਹਾਸ ਦਿਵਾਉਣ ਵਾਸਤੇ ਰੋਸ ਪ੍ਰਗਟ ਕਰਨ ਵਾਸਤੇ ਕਾਲੀਆਂ ਸਜਾਉਣੀਆਂ ਸੋ ਉਸ ਵੇਲੇ ਜਿਹੜਾ ਪਵਿੱਤਰ ਮਹਾਰਾਜ ਦੇ ਸਰੂਪ ਦੇ ਉੱਤੇ ਗੋਲੀਆਂ ਲੱਗੀਆਂ ਸਨ ਜੋ ਅੱਜ ਵੀ ਮੌਜੂਦ ਹਨ ਉਹ ਗੋਲੀਆਂ ਲੱਗਿਆ ਹੋਇਆ ਸ਼ਹੀਦੀ ਜਿਹੜਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹ ਵੀ ਸੰਗਤਾਂ ਨੂੰ ਦਰਸ਼ਨ ਦੇਦਾਰੇ ਕਰਾਉਣੇ ਨੇ ਇਸ ਦੇ ਨਾਮ ਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕੋਪਾ ਟੈਂਕਾਂ ਦੇ ਨਾਲ ਜਿਹੜਾ ਢਾਈ ਢਾਰੀ ਕਰ ਦਿੱਤਾ ਗਿਆ ਸੀ ਉਹਦਾ ਵੀ ਜਿਹੜਾ ਮਾਡਲ ਉਹ ਵੀ ਖਾਲਸੇ ਪੰਥ ਨੂੰ ਦਰਸ਼ਨ ਕਰਾਉਣ ਵਾਸਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਭਾਇਮਾਨ ਕੀਤਾ ਤਾਂ ਕਿ ਆਪਣਾ ਜਿਹੜਾ ਸਾਕਾ ਆਪਣਾ ਇਤਿਹਾਸ ਸਿੱਖ ਸੰਤਾਂ ਉਹਨੂੰ ਕਿਤੇ ਯਾਦ ਕਰਨ ਅਤੇ ਆਪਣਾ ਇਤਿਹਾਸ ਆਪਣੇ ਆਪ ਦੇ ਵਿੱਚ ਕੰਪਲੀਟ ਕਰਨ। ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸ਼ਹਾਦਤਾਂ ਦੇ ਜਾਮ ਪੀਤੇ। శ్రీਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਅਤੇ ਅਮਰ ਸ਼ਹੀਦ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਮਹਾਨ ਅਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ, ਜਰਨਲ ਸੁਦੇਸ਼ ਸਿੰਘ ਜੀ, ਬਾਬਾ ਥਾਰਾ ਸਿੰਘ ਜੀ, ਹੋਰ ਜਿਹੜੀਆਂ ਨਾਮ ਸਿਮਰਨ ਵਾਲੀਆਂ ਆਤਮਾ ਸੰਤ ਪਾਈ ਦਰਬੀਰ ਸਿੰਘ ਹੋਣੀ ਉਹਨਾਂ ਨੂੰ ਸਰਦਾ ਸਤਕਾਰ ਪੇਟ ਕਰਦੇ ਹੋਇਆ ਗੁਰੂ ਖਾਲਸੇ ਨੇ 6 ਜੂਨ ਦਾ ਦਿਹਾੜਾ ਸਰਦਾ ਭਾਵਨਾ ਦੇ ਨਾਲ ਵੱਡੀ ਪੱਧਰ ਤੇ ਇਹਨੂੰ ਮਨਾਉਣ ਦਾ ਯਤਨ ਕਰਨਾ ਸੋ ਅਸੀਂ ਸਾਰੇ ਹੀ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਨੂੰ ਸਜਦਾ ਕਰਦੇ ਹੋਏ ਸਰਦਾ ਨਿਵੇਟ ਕਰਦੇ ਹੋਏ ਅਗਿੱਦਤ ਪੇਟ ਕਰਦੇ ਹੋਏ ਸੋ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਵਾਇਰੋਜੀਤ ਖਾਲਸਾ ਵਾਇਰੋਜੀਤ ਅੰਮ੍ਰਿਤਸਰ ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ ਔਨ ਏਅਰ